ਅਮਰਜੀਤ ਵੜੈਚ ਹਾਜ਼ਰ ਹੈ ਤੁਹਾਡੀ ਸੇਵਾ ਦੇ ਵਿੱਚ। ਇੱਕ ਤਾਜ਼ਾ ਖਬਰ ਬਿਲਕੁਲ ਜਿਹਦੀ ਜਾਣਕਾਰੀ ਤੁਹਾਨੂੰ ਦੇਣੀ ਬਣਦੀ ਹੈ, ਉਹ ਹੈ ਕਿ ਕਿਉਂਕਿ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਇਸ ਕਰਕੇ ਵੱਖ-ਵੱਖ ਰਾਜਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਨੇ ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਹੁਣ ਸਾਰਾ ਕੁਝ ਪ੍ਰਸ਼ਾਸਨ ਤਕਰੀਬਨ ਜਿਹੜਾ ਉਹ ਸੈਂਟਰਲ ਕਮਿਸ਼ਨ ਹੈ, ਜਿਹੜਾ ਸਾਡਾ ਚੀਫ Election Commission ਹੈ, ਉਹਦੇ ਅੰਡਰ ਆ ਚੁੱਕਿਆ। ਸੋ ਉਹਦੀ ਨਿਗਰਾਨੀ ਹੇਠ ਚੋਣਾਂ ਇਹ ਹੋਣੀਆਂ ਨੇ। ਸੋ ਜਿੱਥੇ ਕਿਤੇ ਕਿਸੇ ਪ੍ਰਤੀ ਸ਼ਿਕਾਇਤ ਆ ਜਾਂ ਕਿਤੇ 3 ਸਾਲਾਂ ਤੋਂ ਵੱਧ ਕਿਸੇ ਵੱਡੀ ਪੋਸਟ ਦੇ ਉੱਤੇ ਸਟੇ ਹੋ ਚੁੱਕਿਆ, ਉੱਥੋਂ ਅਧਿਕਾਰੀ ਬਦਲੇ ਜਾਣਗੇ ਤਾਂ ਕਿ ਉਹ ਅਧਿਕਾਰੀ ਚੋਣਾਂ ਦੇ ਵਿੱਚ ਆਪਣਾ ਜਿਹੜਾ ਪ੍ਰਭਾਵ ਵੋਟਰਾਂ ਤੇ ਜਾਂ ਸਿਸਟਮ ਦੇ ਉੱਤੇ ਪਾ ਕੇ ਕਿਤੇ ਕੋਈ ਗੜਬੜ ਚੋਣਾਂ ਦੇ ਵਿੱਚ ਨਾ ਕਰਨ। ਇਸੇ ਤਰ੍ਹਾਂ ਹੁਣ ਜਿਹੜਾ ਚੋਣ ਕਮਿਸ਼ਨ ਨੇ ਲੋਕ ਸਭਾ ਬਿਲਕੁਲ ਚੋਣਾਂ ਦੇ ਹੋਣ ਤੋਂ ਬਾਅਦ ਜਿਹੜਾ ਉਹ ਕੁਝ ਚੇਂਜਸ ਜਿਹੜੀਆਂ ਨੇ ਉਹ ਕੀਤੀਆਂ ਨੇ, ਜਿਹਦੇ ਵਿੱਚ ਬੰਗਾਲ ਦੇ DGP ਸਮੇਤ 7 ਰਾਜਾਂ ਦੇ ਗ੍ਰਹਿ ਸਕੱਤਰਾਂ ਨੂੰ ਜਿਹੜਾ ਹਟਾ ਦਿੱਤਾ। ਇਹਦੇ ਵਿੱਚ 6 ਰਾਜਾਂ ਦੇ ਗ੍ਰਹਿ ਸਕੱਤਰ ਉਹ ਹਨ ਜਿਵੇਂ ਗੁਜਰਾਤ, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਅਧਿਕਾਰੀਆਂ ਦੇ ਨਾਮ ਜਿਹੜੇ ਉਹ ਸ਼ਾਮਲ ਹੈ। ਤੇ ਵਿਵੇਕ ਸਹਾਇ ਨੂੰ ਜਿਹੜਾ ਉਹ DGP ਪੱਛਮੀ ਬੰਗਾਲ ਦਾ ਲਾ ਦਿੱਤਾ ਗਿਆ, ਜਿੱਥੇ ਕਿ ਉਹ ਰਜੀਵ ਕੁਮਾਰ ਨੂੰ ਹਟਾਇਆ ਗਿਆ। ਰਜੀਵ ਕੁਮਾਰ ਬਾਰੇ ਬਹੁਤ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੰਟਰੋਵਰਸੀ ਜਿਹੜੀਆਂ ਚੱਲਦੀਆਂ ਰਹੀਆਂ ਨੇ। ਹਾਲਾਂਕਿ ਰਜੀਵ ਕੁਮਾਰ ਨੂੰ ਹਟਾਉਣ ਦੇ ਲਈ TMC ਨੇ ਜਿਹੜਾ ਉਹਦਾ ਵਿਰੋਧ ਕੀਤਾ ਔਰ ਉਹਨਾਂ ਨੇ ਇਹ ਗੱਲ ਦਾ ਜਿਹੜਾ ਗੱਲ ਕੀਤੀ ਹੈ ਕਿ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਾਰੀਆਂ ਹੀ ਉੱਚ ਸੰਸਥਾਵਾਂ ਦੇ ਉੱਤੇ ਕਬਜ਼ਾ ਕਰਕੇ ਚੋਣਾਂ ਦੇ ਉੱਤੇ ਕਬਜ਼ਾ ਜਿਹੜਾ ਉਹ ਕਰਨਾ ਚਾਹੁੰਦੀ ਹੈ ਔਰ ਉਹਦੀ ਇੱਕ ਇਸ ਕਾਰਵਾਈ ਨੂੰ ਵੇਖਦੇ ਆ ਕਿ ਜਿਹੜੀ ਆ DGP West Bengal ਦੇ ਜਿਹੜੇ ਉਹ ਲਾਏ ਗਏ ਆ। ਵੈਸੇ ਤੁਹਾਨੂੰ ਦੱਸ ਦਈਏ ਕਿ ਕਮਿਸ਼ਨ ਨੇ ਬ੍ਰਿਹਨ ਮੁੰਬਈ ਮਿਊਨਿਸਪਲ ਕਾਰਪੋਰੇਸ਼ਨ, ਜਿਹਨੂੰ BMC ਕਹਿੰਦੇ ਆ, ਦੇ ਕਮਿਸ਼ਨਰ ਇਕਬਾਲ ਸਿੰਘ ਚਾਹਲ ਤੇ ਮਿਜ਼ੋਰਮ ਦੇ ਇੱਕ IAS ਅਧਿਕਾਰੀ ਨੂੰ ਵੀ ਹਟਾਉਣ ਲਈ ਕਿਹਾ। ਇੱਕ ਦਿਨ ਪਹਿਲਾਂ ਮਹਾਰਾਸ਼ਟਰ ਸਰਕਾਰ ਨੇ ਚੋਣ ਕਮਿਸ਼ਨ ਨੂੰ BMC commissioner ਨੂੰ ਬਦਲੇ ਜਾਣ ਤੋਂ ਛੋਟ ਦੇਣ ਲਈ ਕਿਹਾ ਸੀ, ਪਰ ਚੀਫ ਇਲੈਕਸ਼ਨ ਕਮਿਸ਼ਨਰ ਜਾਂ Election Commission of India ਨੇ ਜਿਹੜੀ ਹੈ ਉਹ ਉਹਨਾਂ ਦੀ ਇਹ ਅਪੀਲ ਰੱਦ ਕਰ ਦਿੱਤੀ ਹੈ। ਇਸੇ ਤਰ੍ਹਾਂ ਜਿਹੜਾ ਇਹ ਫੈਸਲਾ ਸੋਮਵਾਰ ਦੁਪਹਿਰ ਚੋਣ ਕਮਿਸ਼ਨਰ ਰਾਜੀਵ ਕੁਮਾਰ ਦੀ ਪ੍ਰਧਾਨਗੀ ਹੇਠ ਹੋਈ, ਜਿਹਦੇ ਵਿੱਚ ਬਾਕੀ ਦੋਨੋਂ ਕਮਿਸ਼ਨਰ ਸੁਖਬੀਰ ਸਿੰਘ ਸੰਧੂ ਤੇ ਗਿਆਨੇਸ਼ ਜਿਹੜੇ ਨੇ ਗਿਆਨੇਸ਼ ਕੁਮਾਰ ਉਹ ਸ਼ਾਮਲ ਸੀਗੇ ਔਰ ਉਹਨਾਂ ਨੇ ਇਕੱਠਿਆਂ ਫੈਸਲਾ ਲੈ ਕੇ ਇਹਨਾਂ ਨੂੰ ਹਟਾਇਆ। ਜਿਹੜੀ ਗੱਲ ਹੋ ਰਹੀ ਹੈ DGP West Bengal ਦੀ ਬਦਲਣ ਦੇ ਰਾਜੀਵ ਕੁਮਾਰ ਦੀ, ਉਹ ਬੜੇ IT ਦੇ ਵਿੱਚ ਐਕਸਪਰਟ ਨੇ ਔਰ ਉਹਨਾਂ ਨੂੰ 2016 ਦੇ ਵਿੱਚ ਵੀ ਇੱਕ ਇਸੇ ਤਰ੍ਹਾਂ ਦੀ ਸਮੱਸਿਆ ਆਈ ਸੀ, ਜਦੋਂ ਉਹਨਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀਆਂ 2017 ਦੀਆਂ ਸੀ, ਉਹ DGP ਨੂੰ ਫੋਨ ਟੈਪਿੰਗ ਦਾ ਦੋਸ਼ ਲਾਇਆ ਸੀ। ਉਸ ਸਮੇਂ ਵੀ ਚੋਣ ਕਮਿਸ਼ਨ ਨੇ ਇਹਨਾਂ ਨੂੰ ਅਹੁਦੇ ਤੋਂ ਹਟਾਇਆ ਸੀ। ਫਰਵਰੀ 2019 ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੀਬੀਆਈ ਨੇ ਸ਼ਾਰਦਾ ਚਿੱਟ ਫੰਡ ਘੁਟਾਲੇ ਦੇ ਦੋਸ਼ ਵਿੱਚ ਬਿਨਾਂ ਸਰਚ ਵਾਰੰਟ ਦੇ ਕੁਮਾਰ ਦੇ ਘਰੇ ਛਾਪਾ ਮਾਰਿਆ ਸੀ ਤੇ ਉਸ ਤੇ ਮਮਤਾ ਬੈਨਰਜੀ ਨੇ 70 ਘੰਟੇ ਪ੍ਰੋਟੈਸਟ ਕੀਤਾ ਸੀ। ਸੋ ਇਹ ਮੰਨਿਆ ਜਾ ਰਿਹਾ ਸੀ ਕਿ ਮਮਤਾ ਬੈਨਰਜੀ ਉਹਨਾਂ ਨੂੰ ਰੱਖਣਾ ਜਿਹੜਾ ਚਾਹੁੰਦੇ ਆ। 2024 ਤੋਂ ਪਹਿਲਾਂ ਰਾਜੀਵ ਕੁਮਾਰ ਨੂੰ ਇੱਕ ਵਾਰ ਫਿਰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਇਸ ਵਾਰ ਹਾਈ ਕੋਰਟ ਦੇ ਦਬਾਅ ਕਾਰਨ, ਤੁਹਾਨੂੰ ਯਾਦ ਹੈ ਕਿ ਸ਼ਾਹਜਹਾਂ ਸ਼ੇਖ, ਜਿਹਦਾ ਸੰਦੇਸ਼ ਖਾਲੀ ਦੇ ਵਿੱਚ ਕੰਟਰੋਵਰਸੀ ਚੱਲਦੀ ਪਈ ਹੈ, ਉਹਦੇ ਉੱਤੇ ਦੋਸ਼ ਲੱਗੇ ਹੈ ਔਰਤਾਂ ਦਾ ਸ਼ੋਸ਼ਣ ਕਰਨ ਦਾ, ਉਹਦੀ ਗ੍ਰਿਫਤਾਰੀ 'ਚ ਦੇਰ ਕਰਨ ਵਾਸਤੇ ਵੀ ਹਾਈ ਕੋਰਟ ਨੇ, ਕਲਕੱਤਾ ਹਾਈ ਕੋਰਟ ਨੇ ਜਿਹੜਾ ਉਹ ਸਰਕਾਰ ਨੂੰ ਖਿੱਚਿਆ ਸੀਗਾ ਔਰ ਸੀਬੀਆਈ ਦੇ ਹਵਾਲੇ ਨਾ ਕਰਨ ਦੀ ਅੜੀਅਲ ਜਿਹੜੀ ਸਰਕਾਰ ਨੇ ਜਿੱਦ ਫੜੀ ਸੀ, ਉਹਦੇ ਉੱਤੇ ਵੀ ਜਿਹੜਾ ਉਹ ਉਹਦੇ ਉੱਤੇ ਤੰਜ਼ ਜਿਹੜੀ ਆ ਉਹ ਕੀਤੀ ਸੀ। ਸੋ ਇਹੋ ਜਿਹੀਆਂ ਤਬਦੀਲੀਆਂ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਦਿਸਣਗੀਆਂ, ਕਿਉਂਕਿ ਸਰਕਾਰ ਦੀ ਇਹ ਮੰਨਣਾ ਹੈ, ਸਰਕਾਰ ਦਾ ਕਹਿਣਾ ਹੈ ਕਿ ਚੋਣਾਂ ਬਿਲਕੁਲ ਨਿਰਪੱਖ, ਬਿਨਾਂ ਕਿਸੇ ਦਬਾਅ ਤੋਂ ਹੋਣੀਆਂ ਚਾਹੀਦੀਆਂ ਨੇ। ਸੋ ਖਾਸ ਤੌਰ ਤੇ ਜਿਨ੍ਹਾਂ ਅਫਸਰਾਂ ਦੀਆਂ ਇਹਨਾਂ ਪੋਸਟਿੰਗਸ 3 ਸਾਲਾਂ ਤੋਂ ਜ਼ਿਆਦਾ ਹੋ ਚੁੱਕੀ ਹੋਈ ਹੈ ਜਾਂ ਉਹਨਾਂ ਦੇ ਉੱਤੇ ਕੋਈ ਕੇਸ ਚੱਲਦੇ ਪਏ ਆ, ਇਨਕੁਆਇਰੀ ਚੱਲਦੀ ਪਈ ਹੈ, ਉਹਨਾਂ ਦੇ ਉੱਤੇ ਦੂਸਰੀਆਂ ਪਾਰਟੀਆਂ ਇਤਰਾਜ਼ ਕਰਦੀਆਂ ਨੇ। ਚੋਣ ਪ੍ਰੋਸੈਸ ਦੇ ਦੌਰਾਨ ਵੀ ਪਾਰਟੀਆਂ ਜਿਹੜੀਆਂ ਨੇ ਉਹ ਆਬਜੈਕਸ਼ਨ ਕਰ ਸਕਦੀਆਂ ਨੇ ਕਿ ਫਲਾਣਾ ਅਫਸਰ ਪਾਰਸ਼ਲ ਨਹੀਂ ਹੈ, ਪਾਰਸ਼ਲ ਹੈ, ਜਿਹੜੀ ਪਾਰਸ਼ੈਲਿਟੀ ਕਰਦਾ ਹੈਗਾ, ਪੱਖਪਾਤ ਕਰਦਾ ਪਿਆ ਹੈਗਾ। ਤਾਂ ਕਈ ਵਾਰੀ ਕੁਝ ਅਫਸਰ ਜਾਂ ਕੁਝ ਲੋਕ ਜਿਹੜੇ ਹੁੰਦੇ ਨੇ, ਉਹ ਕੁਝ ਪਾਰਟੀਆਂ ਦੀ ਹਮਾਇਤ ਕਰਦੇ ਆਪਣੇ ਢੰਗ ਨਾਲ। ਸੋ ਸਾਡੀ ਤੇ ਸਾਰਿਆਂ ਦੀ ਇਹੀ ਹੈ ਦੁਆ, ਆਸ ਹੈ ਕਿ ਚੀਫ Election Commission ਹੈ ਜਿਹੜਾ, ਉਹ ਇਹਨਾਂ ਚੋਣਾਂ ਨੂੰ, ਇਸ ਲੋਕਤੰਤਰ ਦੇ ਉਤਸਵ ਨੂੰ ਬਿਲਕੁਲ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਕੋਸ਼ਿਸ਼ ਕਰਦਾ ਰਹੇਗਾ ਔਰ ਇਹ ਤਾਂ ਰਿਜ਼ਲਟ ਤੋਂ ਬਾਅਦ ਪਤਾ ਲੱਗੇਗਾ ਕਿ ਕਿੱਥੇ ਚੋਣਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕਿਤੇ ਕੋਈ ਗੜਬੜ ਹੋਈ ਹੈ, ਪ੍ਰੈਸ਼ਰ ਹੋਇਆ। ਪਰ ਆਉਣ ਵਾਲੇ ਦਿਨਾਂ ਵਿੱਚ ਇਹੋ ਜਿਹੀਆਂ ਤਬਦੀਲੀਆਂ ਤੁਹਾਨੂੰ ਵੱਖ-ਵੱਖ ਰਾਜਾਂ ਦੇ ਵਿੱਚ ਹੋਰ ਮਿਲਣਗੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।